ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆਂ ਜੀ ਵਾਂਢੇ। ਕੱਲ ਗਏ ਸੀ ਵਿਆਹ ਤੇ ਕੱਲ ਵੀ ਜਾਣਾ ਵਿਆਹ। ਹੁਣ ਆਪਾਂ ਚੱਲੇ ਆਂ ਜੀ ਵਾਂਢੇ। ਦੱਸੋ ਕਿੱਥੇ ਚੱਲੇ ਆਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਲੈ ਲਾ। ਬਲਗਮ ਆ ਗਈ ਆ।
ਪਕੌੜੇ ਖਾਦੇ ਨਾ, ਗਲਾ ਖਰਾਬ ਹੋ ਗਿਆ ਥੋੜਾ।
ਹੂੰ।
ਅਸੀਂ ਚੱਲੇ ਆ ਜੀ ਅੱਜ ਵਾਂਢੇ ਤੇ ਤੁਹਾਨੂੰ ਦੱਸਦੇ ਆ ਕਿ ਅੱਜ ਆਪਾਂ ਕਿੱਥੇ ਕਿੱਥੇ ਚੱਲੇ ਆ। ਠੀਕ ਹੈ ਜੀ। ਤੇ ਅੰਗਦ ਵੀ ਹੋ ਗਿਆ ਆ ਰੈਡੀ ਸ਼ੈਡੀ ਤੇ ਮੰਮੀ ਵੀ ਨਾਲ ਚੱਲੇ ਆ ਤੇ ਲੀਨ ਸਾਡੀ ਗਈ ਆ ਸਕੂਲ।
ਤੇ ਲੀਨ ਨੇ ਆਣ ਕੇ ਭਾਵੇਂ ਚੀਕੇ।
ਇਹਦੇ ਵਿੱਚ ਵੀ ਹੈਗੇ ਜੀ ਪੈਸੇ।
ਹੈਗੇ ਆ, ਆਹ ਪਾ ਲਾ।
ਆਹ ਲਓ ਵੀ।
ਚਲੋ ਠੀਕ ਆ ਜੀ, ਵਿਖਾਲਦੇ ਆ ਤੁਹਾਨੂੰ ਆਪਾਂ ਕਿੱਥੇ ਚੱਲੇ ਆ ਤੇ ਫਿਰ ਸਾਰਾ ਵਲੌਗ ਵੇਖਿਓ ਤੁਸੀਂ। Okay bye.
Angad, Angad ਆਪਣੇ ਕੰਮ 'ਚ ਬਿਜੀ, ਬਸ ਗੱਡੀਆਂ ਵੇਖਣ ਡਿਆ। ਅੰਗਦ ਇੱਧਰ, ਬਾਏ ਬਾਏ ਬਾਏ
ਇੱਥੇ ਹੈਗੀ ਦੁਕਾਨ ਆ।
Bye bye. ਨਹੀਂ, ਅੱਗੇ ਨਹੀਂ ਹੋਣਾ, ਇੱਥੇ ਬੈਠੋ, ਇੱਥੇ ਇੱਥੇ ਹੀ।
ਠੀਕ ਆ, ਮਗਰ ਨਾ ਗਈ।
Bye bye. ਲੋ ਜੀ, ਅੰਗਦ ਸਾਡਾ ਪਿੱਛੇ ਬਿਜ਼ੀ ਆ, ਡਿਆ ਆ ਗੱਡੀਆਂ ਵੇਖਣ। ਅੰਗਦੂ, ਹਰੰਗਦ, ਬਾਏ ਬਾਏ।
ਹਾਂ।
ਡੋਗੀ ਆ ਗਿਆ।
ਉਹ ਡੋਗੀ ਗਾੜੀ, ਉਹ ਡੋਗੀ।
ਡੋਗੀ ਆ ਗਿਆ।
ਉਹ ਗਾੜੀ ਆ ਗਿਆ ਉਧਰ।
ਹੋਈ ਹੋਈ, ਡੋਗੀ ਆ ਗਿਆ।
ਇੱਧਰ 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 ਉਹ
ਡੋਗੀ ਆ ਗਿਆ। ਹੋਈ।
ਆ ਗਿਆ ਆ ਗਿਆ ਆ ਗਿਆ।
ਕਿੱਥੇ ਆ ਗਿਆ ਡੋਗੀ? ਅੰਗਦ, ਡੋਗੀ ਕਿੱਥੇ ਆ? ਹੋਈ, ਕਿੱਥੇ ਡੋਗੀ?
ਵਾਹਿਗੁਰੂ ਕਰ ਦਿਓ, ਵਾਹਿਗੁਰੂ।
ਅੰਗਦ, ਦੀਦੀ ਕਿੱਥੇ ਆ? ਦੀਦੀ ਲਵਲੀਨ ਗਈ ਆ ਸਕੂਲ ਤੇ ਅਸੀਂ ਉਹਦੇ ਮਗਰੋਂ ਮਗਰੋਂ ਵੀ ਹੋਣਾ ਵਾਂਡਾ ਤੇ ਉਹ ਮਗਰੋਂ ਰਹੇਗੀ ਦਲਜਿੰਦਰ ਦੀਦੀ ਦੇ ਕੋਲ। ਅੰਗਦ ਦੀਦੀ, ਹਰੰਗਦ ਦੀਦੀ ਕਿੱਥੇ ਆ? ਤੁਹਾਡੇ ਇਕੱਲੇ ਵਾਂਡੇ ਵੇਂਦਾ ਨਾ, ਉਹਨੇ ਤੈਨੂੰ ਮਾਰਨਾ ਵੇਖੀ। ਉਹਨੇ ਕਹਿਣਾ ਮੈਨੂੰ ਸਕੂਲ ਘਲਾ ਕੇ ਤੇ ਕੱਲਾ ਵਾਂਡੇ ਵੇਂਦਾ ਏ, ਹਨਾ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਇੱਧਰ ਵੇਖੋ, ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ। ਇੱਧਰ ਦੇਖੋ ਮਿੱਠੂ, ਬਾਏ।
ਕੇ ਤੁਰਨਾ, ਮੋਢੇ ਉੱਤੇ ਸਿਰ ਵੀ ਰੱਖਣਾ।
ਅੰਗਦ, ਨੀਨੀ ਆਉਂਦੀ ਆ? ਉਹ ਭੋਲੇ, ਨੀਨੀ ਆਉਂਦੀ ਓਏ? ਵੇ ਚੋਕੇ ਵੱਜਣ ਦੇ ਹੁਣ, ਵੇ ਚੋਕੇ ਵੱਜਣ ਦੇ। ਕਰਨ ਕੀ ਡਿਆ ਵੇਖਿਓ।
ਅੰਗਦ ਇਹ ਠਾਪ ਨਹੀਂ ਹੋਣ ਦਿਆ ਜਾਂਦਾ, ਮੈਂ ਤਾਂ ਗੱਡੀਆਂ ਵੇਖਣੀਆਂ।
ਐ ਸਵਾਲ ਦੇ ਠਾਂ ਕਰਕੇ ਉਹਨੂੰ।
ਇਹ ਸੌ ਗਿਆ ਕਾਕਾ, ਸੌ ਗਿਆ, ਸੌ ਗਿਆ, ਸੌ ਗਿਆ। ਵੇਖੋ ਜੀ ਅੰਗਦ ਕਿੱਦਾਂ ਗਾਈਆਂ ਵੱਲ ਜਾਣ ਦਿਆ ਆ। ਇਹਨੂੰ ਮਾਸਾ ਜਿੰਨਾ ਡਰ ਨਹੀਂ ਲੱਗਣ ਦਿਆ ਵੀ ਚਾਹੇ ਮੈਨੂੰ ਅੱਗਿਓਂ ਮਾਰੂਗੀ ਚਾਹੇ ਕਿੱਦਾਂ ਆ। ਤੇ ਇਹ ਆ ਵੀ ਬੱਚਿਆਂ ਨੂੰ ਚਲੋ ਕੀ ਪਤਾ ਹੁੰਦਾ ਆ, ਤੇ ਬੱਚੇ ਨੂੰ ਤਾਂ ਬਸ ਇਹੋ ਹੀ ਆ ਵੀ ਸ਼ੈਤਾਨੀ ਕਰਨੀ ਆ, ਕਿ ਇਹਨਾਂ ਨੂੰ ਤਾਂ ਇੰਨਾ ਪਤਾ ਨਹੀਂ ਵੀ ਚਾਹੇ ਨੁਕਸਾਨ ਹੋਣਾ ਚਾਹੇ ਕਿੱਦਾਂ ਆ। ਤੇ ਮਾਮਾ ਜੀ ਵਿਚਾਰੇ ਮਗਰ ਮਗਰ ਨੇ, ਉਹ ਕਦੀ ਇਹਨੂੰ ਇੱਧਰੋਂ ਫੜ ਕੇ ਲਿਆਉਂਦੇ, ਕਦੀ ਉੱਧਰੋਂ ਫੜ ਕੇ ਲਿਆਉਂਦੇ ਆ। ਤੇ ਸਾਰਿਆਂ ਨੂੰ ਹੀ ਜਾ ਕੇ ਇਹਨੇ ਭੜਥੂ ਪਾਇਆ ਸੀ, ਉਹਨਾਂ ਵਿਚਾਰਿਆਂ ਦੇ ਸਾਰਿਆਂ ਨੇ ਇਹਨੇ ਦੌੜਾਂ ਕਢਵਾਈਆਂ। ਤੇ ਬਾਕੀ ਚਲੋ ਕਿ ਪਕੌੜੇ ਹੁਣ ਆਪਾਂ ਲਏ ਆ ਖਾ, ਤੇ ਹੁਣ ਇਸ ਤੋਂ ਬਾਅਦ ਅਸੀਂ ਜਾਣਾ ਆ ਨਿੱਕੇ ਮੰਮਾ ਜੀ ਘਰ। ਲਓ ਜੀ, ਇਹ ਆ ਮੇਰੇ ਮਾਮੀ ਜੀ, ਵਿਚਾਰੇ ਨੇ ਪਕੌੜੇ ਮਾਮੀ ਬਹੁਤ ਸਵਾਦ ਕੱਢੇ,
ਹਾਂਜੀ ਹਾਂਜੀ, ਪਕੌੜੇ ਤਾਜ਼ੇ ਬਣਾਏ ਆ ਨਾ ਅਸੀਂ।
ਬਹੁਤ ਸਵਾਦ ਹੀ ਸੱਚੀ, ਨਾਲੇ ਉਦਾਂ ਵੀ ਭੁੱਖ ਲੱਗੀ।
ਅਸੀਂ ਆਖਿਆ ਚੱਲ ਸਮੋਸਿਆਂ ਦਾ ਕੀ ਖਾਣਾ ਵਾ, ਆਪਾਂ ਘਰੇ ਹੀ ਬਣਾਉਂਦੇ ਆ।
ਨਹੀਂ ਨਹੀਂ, ਬਹੁਤ ਵਧੀਆ, ਬੜੀ ਖੇਚਲ ਕੀਤੀ ਤੁਸੀਂ।
ਖੇਚਲ ਸਾਡੀ ਕਿਹੜੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਤੂੰ ਕੱਲੇ ਨੇ ਸਤਾ ਮਾਰਿਆ ਵਾ ਵੇ, ਦੱਸਦਾ ਨਹੀਂ ਆ। ਕਿੱਥੇ ਆਇਆ ਵਾ, ਕਿਹੜੇ ਵਾਂਡੇ ਆਇਆ ਅੰਗਦ?
ਇਹ ਪਰਾਂ ਜਾ, ਗੱਡੀ ਦੇ
ਨਹੀਂ ਡਿੱਗਦਾ, ਨਹੀਂ ਡਿੱਗਦਾ।
ਮਾਸੀ ਉਧਰ ਬਹਿ ਗਏ।
ਮੰਮੀ ਬਾਹਰ ਚਲੇ ਗਏ ਸ਼ਾਇਦ।
ਲੱਗਣੀ ਅੰਦਰ।
ਚਲ ਉੱਥੇ ਫੜਾਇਓ।
ਕੋਈ ਨੀ, ਕੋਈ ਨੀ।
ਚਾ
ਜਾ ਫੋਟੋ ਖਿਚਾ ਲਓ।
ਇੱਧਰ ਤੇ ਆ।
ਅੰਗੇ
ਸੰਗੰਡੀ ਸੰਗੰਡੀ, ਤੈਨੂੰ ਅੱਜ ਸਾਗਾ ਕਿੱਥੋਂ ਚੜ ਗਿਆ ਵਾ?
ਪ੍ਰਾਹੁਣੇ ਨਹੀਂ ਆਏ ਤਾਂ ਕਰਕੇ ਉਧਰ ਤਾਰਾਂ ਤਾਂ ਨਹੀਂ ਆ।
ਆ ਜਾ, ਗਈ ਸੀ ਨਾ ਸਾਡੇ ਪਿੰਡ।
ਦੀਦੀ।
ਉਹੋ ਹੀ ਆ।
ਆ ਜਾ, ਆ ਜਾ ਪੁੱਤ, ਆ ਜਾ। ਪੀ ਲੈ ਚੁੱਪ।
ਨਾਮ ਕੀ ਹੈ ਇਹਦਾ?
ਇਹਦਾ ਨਾਂ ਹੈਗਾ ਸਾਂਝ, ਗੁਰਸਾਂਝ।
ਸਾਂਝ ਰਹੇ ਆ।
ਇਹ ਉਹ ਸਟੈਂਡ ਜਿਹੜੇ ਡੇ ਤੇ।
ਅੱਛਾ ਅੱਛਾ, ਫੇਰ ਠੀਕ।
ਉਹ ਜਾਂਦੀ ਰਹੀ, ਚਲ ਗਈ।
ਨਹੀਂ ਨਹੀਂ ਜਾਂਦੀ ਨਹੀਂ, ਉਹ ਬੰਨੂਗੀ ਉਹਨੂੰ। ਆ ਜਾ, ਆ ਜਾ ਮੇਰੇ
ਓ
ਇੱਧਰ। ਉਹ ਉਹ ਬਣੇਵਾ ਆ ਭਤੀਜੀ ਹੈ।
ਆ ਜਾ। ਆਜੋ ਆਜੋ ਆਜੋ।
ਉਹਨੇ ਬੂਹੇ 'ਚ ਜਾ ਕੇ ਤੇ ਖਲੋਤੀ ਰਹਿ, ਖਲੋਤੀ ਰਹਿਣਾ ਵਾ।
ਹਾਂ।
ਮੈਂ ਵੀ ਬਾਹਰ ਜਾਣਾ ਵਾ।
ਦੱਸੋ ਜੀ, ਕਿੱਥੋਂ ਆਉਂਦੇ ਜੀ?
ਲੋ ਜੀ, ਆਪਾਂ ਇੱਕ ਵਾਂਡਾ ਵੇਖ ਆਏ ਆ, ਉਹ ਗਏ ਸੀ ਮੇਰੇ ਨਾਨਕੇ, ਠੀਕ ਹੈ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਚੱਲੇ ਆ ਆਪਣੇ ਪਿੰਡ ਮੰਡਿਆਲੇ।
ਸਾਰੀ ਸੜਕ ਟੁੱਟੀ ਇਹਨਾਂ ਦੇ ਪਿੰਡ ਦੀ।
ਠੀਕ ਹੈ ਜੀ। ਮਾਈਕੇ ਐਵੇਂ ਉਧਰ ਤੇ ਬਣੀ ਆ, ਇੱਥੇ ਹੀ ਖਰਾਬ ਆ ਥੋੜੀ ਜੀ।
ਆਹੋ, ਇੱਥੇ ਖਰਾਬ ਆ। ਠੱਪ ਠੱਪ ਵੱਜਣ ਦੀ ਗੱਡੀ।
ਤੇ ਉੱਥੇ ਵੀ ਮਾਮਾ ਜੀ ਘਰੇ ਹੋਈ ਸੀ ਬੇਟੀ ਤੇ ਉਹ ਵੇਖ ਕੇ ਆਏ ਆ। ਤੇ ਹੁਣ ਵੀ ਪਿੰਡ ਚੱਲੇ ਆ, ਉੱਥੇ ਵੀ ਬ੍ਰਦਰ ਦੇ ਘਰੇ ਹੋਈ ਆ ਬੇਟੀ, ਠੀਕ ਹੈ ਜੀ, ਤੇ ਉਹਨੂੰ ਚੱਲੇ ਆ ਵੇਖਣ। ਦੋ ਗੁੜੀਆਂ ਵੇਖ ਕੇ ਤੇ ਫਿਰ ਆਪਾਂ ਚੱਲ ਜਾਣਾ ਘਰ, ਠੀਕ ਹੈ ਜੀ।
ਕੱਲ ਵੇਖਣਾ ਵਾ ਆਪਾਂ ਵਿਆਹ।
ਮਹਾਂ ਕਿਤੇ ਵਾਂਡਾ ਕੱਢਿਆ ਸੀ ਤੇ ਕੱਲ ਨੂੰ ਆਪਾਂ ਜਾਣਾ ਆ ਵਿਆਹ, ਠੀਕ ਹੈ ਜੀ। ਤੇ ਲਵਲੀਨ ਸਾਨੂੰ ਉਡੀਕਣ ਦੀ ਆ ਘਰੇ, ਉਹ ਸਕੂਲ ਤੋਂ ਹੁਣ ਗਈ ਆ ਆ ਤੇ ਮੈਂ ਸੋਚਿਆ ਵੀ ਚਲੋ ਛੇ ਛੇਤੀ ਵਾਂਡੇ ਕੱਢੀਏ।
ਚੱਲੀਏ। ਹੂੰ।
ਹੈ ਛੋਟੀ ਆ ਨਾ ਹਲੇ, ਥੋੜਾ ਜਿਹਾ ਕਰਦੀ ਆ, ਉਹਨੂੰ ਆਨਾ ਬਹਾਨਾ ਲਾਉਣਾ ਪੈਂਦਾ ਆ। ਹੁਣ ਵੀ ਉਹਨੂੰ ਕਿਹਾ ਸੀ ਕਿ ਦਲਜਿੰਦਰ ਦੀ ਨੂੰ ਕਿਹਾ ਸੀ ਵੀ ਉਹਨੂੰ ਕਿਹਾ ਵੀ ਗਏ ਆ ਵੀ ਵੀਡੀਓ ਬਣਾਉਣ ਗਏ ਆ, ਫੇਰ ਨੀ ਇੰਨਾ ਕਰਦੀ ਹੈਗੀ, ਨਹੀਂ ਤੇ ਉਦਾਂ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ <laughs> ਰੰਗ ਵਿਖਾ ਲੈਣੇ ਹੀ ਆਪਣੇ।
ਟਿੱਡਾ ਕਿੱਥੇ ਆ ਟਿੱਡਾ?
ਟਿੱਡਾ ਉਹ ਵੇਖੋ ਪਿੱਛੇ ਦਿਆ ਆਪਣੇ ਕੰਮ ਕਰਨ। ਅੰਗਦ।
ਮੈਂ ਜੁੱਤੀ ਫੜ ਲਈ ਆ ਹੁਣ।
ਸੜਕ ਬਹੁਤ ਸੋਹਣੀ ਆ, ਇਦਾਂ ਦਾ ਰੋਡ ਕਿਤੇ ਹੈਗਾ ਕਿਤੇ ਜਿੱਦਾਂ ਦਾ ਇਹ ਆ? ਮਹਿਤਾ ਰੋਡ ਆ ਇਹ।
ਆ ਮਹਿਤਾ ਰੋਡ।
ਵੱਡੀਆਂ ਸੜਕਾਂ ਕਿਤੇ ਮਾੜੀਆਂ ਮੋਟੀਆਂ ਥੋੜਾ।
ਦਲਜੀਤ ਨੂੰ ਪੁੱਛਾਂਗੇ ਕੱਲ ਵੀ ਕਿੱਦਾਂ ਗੱਡੀ ਬਚੀ ਰਹੀ ਹੈ, ਧੋ ਕੇ ਖੜੀ ਹੈ।
ਆਹੋ, ਉਹ ਵੀ ਉਧਰੋਂ ਦੀ ਆਈ ਹੋਣੀ ਪੰਜਾਬ ਦਾ।
ਆ ਬਟਾਲੇ ਰਹੀ ਆ ਇਹ।
ਹਮ, ਬੜਾ ਰਾਹ ਖਰਾਬ ਆ ਉਧਰੋਂ ਦੀ। ਆਜਾ।
ਜਾਗਣ ਡਈ ਆ।
ਆਈ ਨੀਚ ਦੀਏ ਚੁਈ ਜੀ ਓ।
ਚੀ ਜੀ ਚੀ ਜੀ ਚੀ ਜੀ।
ਅੱਖਾਂ ਖੇਡ ਕੇ ਵੇਖ ਲੈਂਦੀ ਮੜਾ ਜਿਹਾ।
ਇਧਰੋਂ ਦੀ ਹੋ ਕੇ ਲਾਉਣੀ ਸਗੋਂ, ਇਧਰੋਂ ਦੀ ਹੋ ਕੇ, ਇੱਧਰ ਨੂੰ ਮੂੰਹ ਸਿੱਧਾ ਹੋਣਾ।
ਅੰਗਦ।
ਸ਼ੇਰਾ ਹੀ ਬਣਿਆ ਤਣਿਆ ਵੇ।
ਹੂੰ।
ਮੈਨੂੰ ਤਾਂ ਮੰਮੀ ਆਪਣੀ ਵਰਗੀ ਲੱਗਦੀ ਹੈ।
ਹੂੰ ਹੂੰ ਤੇਰੇ ਵਰਗੀ ਆ।
ਹੈਂ?
ਤੇਰੇ ਵਰਗੀ।
ਹੂੰ।
ਇਹ ਨਹੀਂ ਮੰਮੀ ਵਰਗੀ।
ਸੁੱਤੀ ਹੁਣ,
ਹੂੰ।
ਹੂੰ।
ਰਾਤ ਨੂੰ ਜਾਗਦੀ ਹੈ।
ਅੱਜ ਹੋ ਗਈ ਪੰਦਰਾਂ ਦੀ।
ਕੀ ਆਂਦੇ ਦੱਸਾਂ ਪਾਪਾ ਨੂੰ?
ਚੱਲ ਲੜ ਹੁਣ, ਲੜ।
ਹੁਣ ਲੜ।
ਲੜ ਹੁਣ।
ਆ ਨਾ।
ਪਤਾ ਲੱਗ ਗਿਆ ਵੀਡੀਓ ਬਣ ਲੱਗੀ।
ਪੰਜ ਪੰਜ ਹਜ਼ਾਰ ਦਾ ਅਗਲੀ ਨੇ ਕੋਟ ਪਾਇਆ ਵਾ ਤੇ ਉਹਦਾ ਤੂੰ ਤੂੰ ਤੇ ਕਰਦੇ।
ਨਹੀਂ, ਦੱਸ ਦੇ ਮੇਰੇ ਪਾਪਾ ਨੂੰ। ਦੌੜ ਗਿਆ ਨਾ। ਇੱਧਰ ਆ ਨਾ।
ਚੱਲ ਆ ਚੱਲੀ ਇੱਕ ਵੀਡੀਓ।
ਆ ਚੱਲੀਏ, ਆ ਚੱਲੀਏ। ਤੈਨੂੰ ਫੜਨਾ ਕਰਨਾ ਮੈਨੂੰ।